ਤੇ ਜਿਹੜੇ ਪਾੜਾ ਪਾਉਣਾ ਚਾਹੁੰਦੇ ਨੇ ਕਿਸਾਨਾਂ ਤੇ ਮਜ਼ਦੂਰਾਂ 'ਚ, ਜਿਹੜੇ ਜਾਤੀ ਲੜਾਈ ਖੜੀ ਕਰਨੀ ਚਾਹੁੰਦੇ ਨੇ, ਉਹ ਆ ਕੇ ਕਿਸੇ ਨਾ ਕਿਸੇ ਕਿਸੇ ਤਰੀਕੇ ਦੇ ਨਾਲ ਪਿੰਡਾਂ 'ਚ ਜ਼ਹਿਰ ਘੋਲਦੇ ਨੇ।
ਚਾਹੇ ਸੁਨਾਮ 'ਚ ਹੋਵੇ, ਚਾਹੇ ਲਹਿਰੇ 'ਚ ਹੋਵੇ, ਚਾਹੇ ਸੰਗਰੂਰ 'ਚ ਹੋਵੇ, ਇਹ ਅਸੀਂ ਕਰਦੇ ਆ। ਕਿਹੜਾ ਕੁਝ ਕਹਿੰਦੇ ਉਹ ਕਰਦੇ ਆ। ਜੇ ਨਾ ਪ੍ਰਸ਼ਾਸਨ ਹਰਕਤ 'ਚ ਆਇਆ। ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਘਟੀਆ ਪੁਲਿਸ ਮੁਰਦਾਬਾਦ! ਘਟੀਆ ਪੁਲਿਸ ਹਾਏ ਹਾਏ! ਬਕਿਆਊ ਪੁਲਿਸ ਮੁਰਦਾਬਾਦ!
ਚੌਂਕ ਦੇ ਵਿੱਚ ਇਹ ਧਰਨਾ ਸਾਨੂੰ ਲਾਉਣਾ ਪੈ ਰਿਹਾ, ਸਮੁੱਚੇ ਨਗਰ ਨੂੰ ਤੇ ਇਲਾਕੇ ਦੇ ਮੋਤਬਰ ਸੱਜਣਾਂ ਨੂੰ, ਜਥੇਬੰਦੀਆਂ ਨੂੰ। ਜੋ ਪਿਛਲੇ ਦਿਨੀ ਸਾਡੇ ਪਿੰਡ ਦੇ ਨਿਆਲ ਦੇ ਵਿੱਚ ਇੱਕ ਵੱਡੀ ਮੰਦਭਾਗੀ ਘਟਨਾ ਵਾਪਰੀ ਆ, ਦੋ ਨੌਜਵਾਨਾਂ ਨੇ ਸਲਫਾਸ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਉਹਦੇ ਸੰਬੰਧ ਵਿੱਚ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਧਰਨੇ ਤੇ ਤੇ ਉਹ ਡੈੱਡ ਬੋਡੀਆਂ ਨੂੰ ਲੈ ਕੇ ਆਉਣਾ ਪਿਆ, ਕਿਉਂਕਿ ਪ੍ਰਸ਼ਾਸਨ ਨੇ ਅੱਜ ਸਤਾਈ ਤਰੀਕ ਗਿਆਰਾਂ ਵਜੇ ਤੱਕ ਦਾ ਸਮਾਂ ਮੰਗਿਆ ਸੀ ਕਿ ਉਹਨਾਂ ਦੋਸ਼ੀਆਂ ਨੂੰ ਫੜ ਕੇ ਕਾਰਵਾਈ ਕਰਾਂਗੇ, ਤੇ ਅੱਜ ਤੱਕ ਪੁਲਿਸ ਦੇ ਹੱਥ ਖਾਲੀ ਹੈ। ਤਾਂ ਉਹ ਇਨਸਾਫ ਦਿਵਾਉਣ ਵਾਸਤੇ ਤਾਂ ਵੀਰਾਂ ਦੀਆਂ ਡੈੱਡ ਬੋਡੀਆਂ ਲੈ ਕੇ ਸਮੁੱਚੇ ਨਗਰ ਨੂੰ ਤੇ ਇਲਾਕੇ ਦੇ ਲੋਕਾਂ ਨੂੰ ਆ ਕੇ ਇਸ ਧਰਨੇ ਦੇ ਵਿੱਚ ਬੈਠਣਾ ਪਿਆ। ਤੇ ਉਹ ਜਿਹਦੀ ਗੱਡੀ ਦੇ ਬਾਈ ਡਰਾਈਵਰੀ ਕਰਦੇ ਸੀ, ਉਹਨਾਂ ਵੱਲੋਂ ਮੁੰਡਾ ਪੁਲਿਸ ਮੁਲਾਜ਼ਮ ਹੈ ਲਖਵਿੰਦਰ ਸਿੰਘ ਲੱਖਾ, ਤਾਂ ਉਹਨਾਂ ਨੇ ਇਹਨਾਂ ਨੂੰ ਬਹੁਤ ਜਲੀਲ ਕੀਤਾ, ਕੁੱਟਮਾਰ ਕੀਤੀ ਹੈ। ਤਾਂ ਉਹਦੀ ਜਲੀਲਤਾ ਮਹਿਸੂਸ ਕਰਦੇ ਹੋਏ, ਬੇਇੱਜ਼ਤੀ ਮਹਿਸੂਸ ਕਰਦੇ ਹੋਏ ਤਾਂ ਇਹ ਵੀਰਾਂ ਨੂੰ ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪਈ ਆ। ਤਾਂ ਉਸ
ਵਾਪਰੀ ਹੈ। ਪਹਿਲਾਂ ਤਾਂ ਬਹੁਤ ਘਟਨਾ ਇਹ ਜਿਹੜੀ ਵਾਪਰੀ ਹੈ, ਨਿੰਦਣਯੋਗ ਹੈ, ਪਰ ਅੱਜ ਜਿਹੜਾ ਇਸ ਪੁਲਿਸ ਵਾਲੇ ਨੇ ਸਾਰਾ ਕਾਨੂੰਨ ਆਪਦੇ ਹੱਥ ਦੇ ਵਿੱਚ ਲਿਆ, ਇਹ ਬਹੁਤ ਵੱਡੀ ਗਲਤੀ ਹੈ। ਕਿਉਂ ਜੇ ਉਹਦੀ ਚੋਰੀ ਹੋਈ ਤੀ, ਥਾਣੇ ਦਿੰਦਾ, ਥਾਣਿਆਂ ਦਾ ਪਰਚਾ ਹੋ ਜਾਂਦਾ, ਉਸ ਬੱਚਿਆਂ ਦੀ, ਉਸ ਪਰਿਵਾਰ ਦੀ ਜਿਹੜੀ ਅੱਜ ਜਾਨ ਤੀ ਬਚ ਰਹਿੰਦੀ। ਪਰ ਇਸ ਪੂਰਾ ਦੋਸ਼ੀ ਜਿਹੜਾ ਪੁਲਿਸ ਵਾਲਾ ਤਾਂ ਚਾਰ ਪੰਜ ਇਹਦੇ ਨਾਲ ਬੰਦੇ ਹੋਰ ਨੇ, ਇਹਨਾਂ ਨੇ ਬੰਦਾ ਕੁੱਟਿਆ ਤੇ ਉਹਨਾਂ ਨੇ ਬੇਸ਼ਰਮੀ ਦੇ ਤੌਰ ਤੇ ਜਿਹੜੀ ਗੋਲੀਆਂ ਖਾਧੀਆਂ ਨੇ, ਇਹਨੂੰ ਸੁਸਾਈਡ ਨਹੀਂ ਕਹਿ।
ਜਿੱਥੇ ਦੋ ਬੰਦੇ ਦਵਿੰਦਰ ਸਿੰਘ ਤੇ ਹਰਪ੍ਰੀਤ ਸਿੰਘ ਇਸ ਮਾੜੇ ਸਿਸਟਮ ਦੀ ਭੇਂਟ ਚੜ ਗਏ, ਉਹਨਾਂ ਨੂੰ ਮਰਨ ਦੇ ਲਈ ਉਕਸਾਇਆ ਗਿਆ। ਟਰੱਕ ਟਰੱਕ ਮਾਲਕ ਦੇ ਵੱਲੋਂ ਪਹਿਲਾਂ ਕੁੱਟਮਾਰ ਕੀਤੀ ਗਈ, ਫਿਰ ਉਹਨਾਂ ਤੇ ਚੋਰੀ ਦੇ ਇਲਜ਼ਾਮ ਲਾਏ ਗਏ ਕਿ ਇਹਨਾਂ ਨੇ ਚੋਰੀ ਕੀਤੀ ਹੈ। ਉਹ ਇਮਾਨਦਾਰ ਬੰਦੇ, ਸ਼ਰੀਫ ਬੰਦੇ ਆਪਣੀ ਬੇਇੱਜ਼ਤੀ ਸਹਿ ਨਹੀਂ ਸਕੇ। ਉਹਨਾਂ ਨੇ ਵੀਡੀਓ ਪਾ ਕੇ ਬਕਾਇਦਾ ਆਪਣੇ ਮਰਨ ਦਾ ਕਾਰਨ ਦੱਸਿਆ ਕਿ ਕਿਵੇਂ ਉਹਨਾਂ ਨੂੰ ਜਲੀਲ ਕੀਤਾ ਗਿਆ, ਕਿਵੇਂ ਉਹਨਾਂ ਨੂੰ ਬੇਇੱਜ਼ਤ ਕੀਤਾ ਗਿਆ। ਤੇ ਉਹਦੇ ਕਰਕੇ ਅੱਜ ਇਹ ਪਰਿਵਾਰ ਆਪਣੀਆਂ ਡੈੱਡ ਬੋਡੀਆਂ ਇੱਥੇ ਨਿਆਲ ਚੌਂਕ 'ਚ ਰੱਖ ਕੇ ਪ੍ਰਦਰਸ਼ਨ ਕਰ ਰਿਹਾ, ਕਿਉਂਕਿ ਸਿਸਟਮ ਬੜਾ ਮਾੜਾ ਹੈ। ਤਿੰਨ ਦਿਨ ਬੀਤ ਚੁੱਕੇ ਨੇ ਗਰਗ ਸਾਹਿਬ, ਤੇ ਲੇਕਿਨ ਨਾ ਕੋਈ ਐਸਡੀਐਮ ਆਇਆ, ਨਾ ਕੋਈ ਤਹਿਸੀਲਦਾਰ ਆਇਆ, ਨਾ ਕੋਈ ਐਮਐਲਏ ਆਇਆ। ਅੱਜ ਜਦੋਂ ਧਰਨਾ ਲੱਗ ਰਿਹਾ ਤਾਂ ਐਮਐਲਏ ਆਇਆ, ਤਾਂ ਉਹਦੇ ਬੰਦੇ ਆਏ, ਤਾਂ ਉਹ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਆਏ, ਸਿਰਫ ਇਸ ਕਰਕੇ ਕਿ ਸਾਨੂੰ ਟਾਈਮ ਦਿਓ। ਤਿੰਨ ਦਿਨ ਬੀਤ ਜਾਣ ਦੇ ਬਾਅਦ ਵੀ ਇਹ ਕਿਹੜਾ ਸਿਸਟਮ ਹੈ ਜਿਹੜਾ ਟਾਈਮ ਮੰਗੀ ਜਾਂਦਾ?
ਅੱਜ ਉਹ ਦੋਸ਼ੀਆਂ ਨੂੰ, ਜਿਹੜਾ ਮੁਲਾਜ਼ਮ ਹੈ, ਪੁਲਿਸ ਦਾ ਮੁਲਾਜ਼ਮ ਹੈ ਦੋਸ਼ੀ, ਟਰੱਕ ਦਾ ਮਾਲਕ, ਕੀ ਗੱਲ ਉਹਨੂੰ ਫੜਨਾ ਕਿੰਨਾ ਕੁ ਔਖਾ ਆ? ਸਿਮ ਕਾਰਡ ਨਹੀਂ ਜੇ ਮੋਬਾਈਲ ਚੋਂ ਕੱਢ ਦੋਗੇ, ਈਐਮਆਈ ਨਾਲ ਇੱਕ ਮਿੰਟ 'ਚ ਸਿਸਟਮ ਜਿਹੜਾ ਟਰੇਸ ਹੋ ਜਾਂਦਾ ਵੀ ਬੰਦਾ ਕਿੱਥੇ ਆ। ਤਾਂ ਲੇਕਿਨ ਇਹ ਸਿਸਟਮ ਹੈ, ਗਰੀਬ ਦੀ ਸੁਣਨਾ ਨਹੀਂ ਚਾਹੁੰਦਾ, ਤਕੜੇ ਦੀ ਪੂਰੀ ਪੂਛ ਮਾਰਦੇ ਨੇ ਇਸ ਸਿਸਟਮ ਦੇ ਵਿੱਚ। ਸੋ ਇਸ ਸਿਸਟਮ ਦੇ ਖਿਲਾਫ ਇਸ ਮਾੜੇ
ਜਿਹੜਾ ਸੀਗਾ ਦੋ ਵਿਅਕਤੀਆਂ ਵੱਲੋਂ, ਜਿਹੜਾ ਡਰਾਈਵਰ ਸੀਗੇ ਟਰੱਕ 'ਤੇ ਲੱਗੇ ਹੋਏ, ਉਹਨਾਂ ਵੱਲੋਂ ਸੁਸਾਈਡ ਕੀਤਾ ਗਿਆ ਸੀ। ਸੋਸ਼ਲ ਮੀਡੀਆ 'ਤੇ ਉਹਨਾਂ ਨੇ ਪਹਿਲਾਂ ਪਾਇਆ ਸੀ, ਉਸ ਤੋਂ ਬਾਅਦ ਸੁਸਾਈਡ ਕੀਤਾ ਸੀ। ਉਸ ਦੇ ਸੰਬੰਧ ਵਿੱਚ ਅਸੀਂ ਜਿਹੜੀ ਐਫ ਆਈ ਆਰ ਨੰਬਰ ਇੱਕ ਸੌ ਉਣਹੱਤਰ ਡੇਟਡ ਪੱਚੀ ਸੱਤ ਪੱਚੀ ਦਰਜ ਰਜਿਸਟਰ ਕਰ ਲਈ ਹੈ ਅਤੇ ਇਹ ਅਸੀਂ ਪੰਜ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਜਿਹੜੀ ਦਰਜ ਰਜਿਸਟਰ ਕੀਤੀ ਹੈ, ਜਿਹਦੇ ਵਿੱਚ ਲਖਵਿੰਦਰ ਸਿੰਘ ਏਲੀਅਸ ਲੱਖਾ ਹਰਿਆਊ ਖੁਰਦ ਤੋਂ, ਦੇਸਾ ਲਾੜ ਬੰਜਾਰੇ ਤੋਂ, ਲਖਵਿੰਦਰ ਸਿੰਘ ਏਲੀਅਸ ਪਾਲ ਹਰਿਆਊ ਕਲਾਂ ਤੋਂ ਅਤੇ ਦੋ ਵਿਅਕਤੀ ਨਾਮ ਮਾਲੂਮ ਜਿਹੜੇ ਨੇ ਪਾਏ ਨੇ। ਟੋਟਲ ਪੰਜ ਬੰਦਿਆਂ 'ਤੇ ਪਰਚਾ ਦਰਜ ਰਜਿਸਟਰ ਅਸੀਂ ਕਰ ਲਿਆ। ਸਾਡੇ ਵੱਲੋਂ ਤਿੰਨ ਟੀਮਾਂ ਤਿਆਰ ਕਰਕੇ ਜਿਹੜੀਆਂ ਵੱਖੋ ਵੱਖਰੇ ਏਰੀਏ 'ਚ ਭੇਜੀਆਂ ਗਈਆਂ ਨੇ ਤਾਂ ਜੋ ਅਸੀਂ ਦੋਸ਼ੀਆਂ ਨੂੰ ਅਰੈਸਟ ਕਰ ਸਕੀਏ।
ਕੋਈ ਗੱਲਬਾਤ ਲੱਗਿਆ ਪਤਾ ਉਹਦਾ?
ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਨਹੀਂ ਕੋਈ ਮਿਲਿਆ, ਘਰਾਂ 'ਚ ਲੋਕ ਲੱਗੇ ਹੋਏ ਨੇ, ਇਹ ਆਪਦੇ ਪਰਿਵਾਰ ਸਮੇਤ ਹੀ ਭੱਜ ਗਏ ਨੇ। ਅਸੀਂ ਜਿਹੜੇ ਮੋਹਾਲੀ ਵਿਖੇ ਮੁਲਾਜ਼ਮ ਲੱਗਿਆ ਹੋਇਆ ਥਰਡ ਕਮਾਂਡ ਆਈ ਕਮਾਂਡੋ 'ਚ ਅਤੇ ਉੱਥੋਂ ਇਹ ਐਬਸੈਂਟ ਚੱਲਿਆ।
ਧਰਨਾ ਦੇ ਰਹੇ ਨੇ।
ਮੇਰੇ ਵੱਲੋਂ ਧਰਨਾਕਾਰੀਆਂ ਨੂੰ ਇਹੀ ਵਿਸ਼ਵਾਸ ਹੈ ਦਵਾਇਆ ਜਾ ਰਿਹਾ ਹੈ ਵੀ ਇਹ ਦੋਸ਼ੀਆਂ ਨੂੰ ਅਸੀਂ ਬਖਸ਼ਾਂਗੇ ਨਹੀਂ, ਇਹਨਾਂ ਨੂੰ ਅਰੈਸਟ ਕਰਕੇ ਅਸੀਂ ਜੇਲ੍ਹ ਭੇਜਾਂਗੇ।